ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਪੰਚਾਇਤ ਚੋਣਾਂ, ਰਾਜਸੀ ਪਾਰਟੀਆਂ ਹੋਈਆਂ ਭੱਬਾ ਭਾਰ। ਦੋਸਤੋ, ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਸਮੇਂ-ਸਮੇਂ ਤੇ ਕਿਆਸ ਲਾਏ ਜਾ ਰਹੇ ਸੀ ਵੀ ਕਿ ਆਖਿਰਕਾਰ ਸਰਕਾਰ ਪੰਚਾਇਤੀ ਚੋਣਾਂ ਕਿਉਂ ਨਹੀਂ ਕਰਵਾ ਰਹੀ, ਕਿਉਂਕਿ ਲਗਭਗ ਇਹ 7-8 ਮਹੀਨੇ ਦੇਰੀ ਨਾਲ ਹੋ ਰਹੀਆਂ ਨੇ ਤੇ ਇਸ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਚਰਚਾਵਾਂ ਦਾ ਦੌਰ ਚੱਲ ਰਿਹਾ ਸੀ। ਤੇ ਆਖਿਰਕਾਰ ਹੁਣ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੀ ਤਾਰੀਖ ਹੈ, ਉਸ ਦਾ ਐਲਾਨ ਹੋ ਚੁੱਕਿਆ ਹੈ। ਹੁਣ ਪੰਜਾਬ ਦੇ ਵਿੱਚ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣਗੀਆਂ, ਪੰਚਾਇਤੀ ਚੋਣਾਂ ਲਈ ਵੋਟਾਂ ਪੈਣਗੀਆਂ ਤੇ ਉਸੇ ਦਿਨ ਸ਼ਾਮੀ ਵੋਟਾਂ ਦੀ ਗਿਣਤੀ ਹੋ ਜਾਏਗੀ, ਨਤੀਜੇ ਆ ਜਾਣਗੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਪਤਾ ਲੱਗੇਗਾ ਕਿਹੜੀ ਪਾਰਟੀ ਦੇ ਪੱਲੇ ਕੀ ਪਿਆ, ਕੌਣ ਕਿਹੜੀ ਪਾਰਟੀ ਕਿੱਥੇ ਸਟੈਂਡ ਕਰਦੀ ਹੈ। ਵੈਸੇ ਦੋਸਤੋ, ਜੇ ਗੱਲ ਕਰੀਏ ਤਾਂ ਸਾਡੇ ਦਿਹਾਤੀ ਖੇਤਰ ਦੇ ਵਿਕਾਸ ਲਈ ਪੰਚਾਇਤੀ ਚੋਣਾਂ ਬਹੁਤ ਜ਼ਰੂਰੀਆਂ ਨੇ, ਕਿਉਂਕਿ ਪੰਚਾਇਤੀ ਚੋਣਾਂ ਰਾਹੀਂ ਉੱਥੇ ਦੀ ਪੰਚਾਇਤ ਦੀ ਚੋਣ ਕੀਤੀ ਜਾਂਦੀ ਹੈ, ਜਿਸ 'ਚ ਪੰਚ ਸਰਪੰਚ ਸ਼ਾਮਲ ਹੁੰਦੇ ਨੇ, ਜਿਨ੍ਹਾਂ ਵੱਲੋਂ ਪਿੰਡ ਦੇ ਵਿਕਾਸ ਨੂੰ ਲੈ ਕੇ ਜਾਂ ਪਿੰਡ ਦੇ ਜਿਹੜੇ ਬੁਨਿਆਦੀ ਕੰਮ ਨੇ ਉਹਨਾਂ ਨੂੰ ਲੈ ਕੇ ਫੈਸਲੇ ਲੈਣੇ ਹੁੰਦੇ ਨੇ। ਹੋਰ ਪਿੰਡਾਂ ਨਾਲ ਸੰਬੰਧਿਤ ਕਈ ਤਰ੍ਹਾਂ ਦੇ ਕੰਮ ਕਾਜ ਪੰਚਾਇਤਾਂ ਦੇਖਦੀਆਂ ਨੇ। ਤੇ ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜਿਵੇਂ ਦੱਸਿਆ ਵੀ ਕਿ ਪੰਚਾਇਤਾਂ ਭੰਗ ਸੀਗੀਆਂ ਤੇ ਹੁਣ ਜਿਹੜਾ ਪੰਜਾਬ ਦੇ ਚੋਣ ਕਮਿਸ਼ਨ ਨੇ ਐਲਾਨ ਕਰ ਦਿੱਤਾ ਵੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਉਹ 15 ਅਕਤੂਬਰ ਨੂੰ ਹੋਣਗੀਆਂ ਤੇ ਪੰਜਾਬ ਦੇ 13,237 ਪਿੰਡਾਂ ਦੇ ਵਿੱਚ ਜਿਹੜਾ ਹੈਗਾ ਇਹ ਚੋਣਾਂ ਹੋਣਗੀਆਂ, ਜਿੱਥੇ ਕਿ 13,237 ਸਰਪੰਚ ਅਤੇ 83,437 ਪੰਚ ਚੁਣੇ ਜਾਣਗੇ। ਤੇ ਇਹਨਾਂ ਲਈ ਜਿਹੜਾ ਹੈਗਾ ਦੋਸਤੋ, ਸਾਰੀ ਰਾਜਨੀਤਿਕ ਪਾਰਟੀਆਂ ਨੇ ਤਿਆਰੀਆਂ ਵਿੱਢ ਦਿੱਤੀਆਂ ਨੇ। ਪਰ ਜੇਕਰ ਰਾਜਸੀ ਪਾਰਟੀਆਂ ਦੀ ਤਿਆਰੀਆਂ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਜਿਹੜਾ ਪੰਜਾਬ ਦੇ ਚੋਣ ਕਮਿਸ਼ਨ ਨੇ ਇਹਦਾ ਸਾਰਾ ਸ਼ਡਿਊਲ ਜਾਰੀ ਕੀਤਾ ਹੈ, ਉਸ ਸ਼ਡਿਊਲ ਤੇ ਨਜ਼ਰ ਮਾਰੀਏ ਤਾਂ ਉਹ ਵੀ ਜ਼ਰੂਰੀ ਹੈ, ਕਿਉਂਕਿ 15 ਅਕਤੂਬਰ ਨੂੰ ਜਿਹੜਾ ਹੈਗਾ ਉੱਥੇ ਪੰਜਾਬ ਭਰ ਦੇ ਵਿੱਚ 13,237 ਪੰਚਾਇਤਾਂ ਦੀ ਚੋਣ ਹੋਣੀ ਹੈ। ਤਾਂ ਉਸ ਦੇ ਲਈ 27 ਸਤੰਬਰ ਤੋਂ ਲੈ ਕੇ ਜਿਹੜਾ 4 ਅਕਤੂਬਰ ਤੱਕ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਣਗੇ ਤੇ 7 ਅਕਤੂਬਰ ਨੂੰ 27 ਸਤੰਬਰ ਤੋਂ 4 ਅਕਤੂਬਰ ਤੱਕ ਨਾਮਜ਼ਦਗੀ ਪੱਤਰ ਦਾਖਲ ਹੋਣਗੇ। 5 ਅਕਤੂਬਰ ਨੂੰ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਵੇਗੀ ਤੇ 7 ਅਕਤੂਬਰ ਨੂੰ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਵਾਪਸ ਲਏ ਜਾ ਸਕਣਗੇ। ਤੇ 7 ਅਕਤੂਬਰ ਤੋਂ ਲੈ ਕੇ 15 ਅਕਤੂਬਰ ਤੱਕ ਦਾ ਸਮਾਂ, ਇਹ 7-8 ਦਿਨਾਂ ਦਾ ਸਮਾਂ ਸਾਰਿਆਂ ਨੂੰ ਚੋਣ ਪ੍ਰਚਾਰ ਲਈ ਦਿੱਤਾ ਗਿਆ ਹੈ ਤੇ ਇਸ ਦੌਰਾਨ ਪ੍ਰਚਾਰ ਹੋਵੇਗਾ। ਤੇ 15 ਨੂੰ VOTING ਹੋਵੇਗੀ। ਤੇ ਨਾਲ ਹੀ ਜੇਕਰ ਦੇਖੀਏ ਤਾਂ 15 ਤਰੀਕ ਨੂੰ VOTING ਤੋਂ ਕੁਝ ਸਮੇਂ ਬਾਅਦ ਹੀ ਜਿਹੜਾ ਹੈਗਾ ਉਸੇ ਦਿਨ ਵੋਟਾਂ ਦੀ ਗਿਣਤੀ ਤੇ ਹੋਵੇਗੀ ਤੇ ਨਤੀਜੇ ਵੀ ਸਭ ਦੇ ਸਾਹਮਣੇ ਹੋਣਗੇ। ਪਰ ਦੋਸਤੋ, ਇੱਕ ਚੀਜ਼ ਦੇਖੀਏ ਤਾਂ ਇਸ ਵਾਰ ਪੰਜਾਬ ਦਾ ਚੋਣ ਕਮਿਸ਼ਨ ਜਿਹੜਾ ਹੈ ਉਹ ਇਹਨਾਂ ਚੋਣਾਂ ਨੂੰ ਬੈਲਟ ਪੇਪਰ ਤੇ ਕਰਵਾਉਣ ਜਾ ਰਿਹਾ ਹੈ। ਸਰਪੰਚੀ ਦੀ ਚੋਣ ਲਈ ਉਹਨਾਂ ਨੇ ਗੁਲਾਬੀ ਬੈਲਟ ਪੇਪਰ ਰੱਖਿਆ ਤੇ ਪੰਚ ਦੀ ਚੋਣ ਲਈ ਸਫੇਦ ਰੰਗ ਦਾ ਬੈਲਟ ਪੇਪਰ ਜਿਹੜਾ ਰੱਖਿਆ। ਤੇ ਇਸ ਨੂੰ ਲੈ ਕੇ ਜਿਹੜੇ ਹੁਣ ਸਾਰੇ ਅੱਗੇ ਜ਼ਿਲ੍ਹਿਆਂ ਦੇ ਮੁੱਖ ਚੋਣ ਅਧਿਕਾਰੀ ਨੇ, ਉਹਨਾਂ ਨੇ ਆਪੋ ਆਪਣੀ ਤਿਆਰੀਆਂ ਵਿੱਢ ਦਿੱਤੀਆਂ ਨੇ, ਉਹਨਾਂ ਵੱਲੋਂ ਚੋਣਾਂ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਪਰ ਜੇ ਮੁੱਖ ਤੌਰ ਤੇ ਦੇਖੀਏ ਤਾਂ ਜਿਵੇਂ ਦੱਸਿਆ 13,237 ਸਰਪੰਚ ਤੇ 83,437 ਪੰਚਾਂ ਦੀ ਚੋਣ ਜਿਹੜੇ ਨੇ ਪੰਜਾਬ ਦੇ 1 ਕਰੋੜ 33 ਲੱਖ ਵੋਟਰ ਜਿਹੜਾ ਉਹ ਕਰਨਗੇ, ਤੇ ਜਿਸ ਦੇ ਵਿੱਚ 70 ਲੱਖ ਤੋਂ ਵੱਧ ਪੁਰਸ਼ ਤੇ 63 ਲੱਖ ਤੋਂ ਵੱਧ ਮਹਿਲਾ ਵੋਟਰ ਨੇ ਜਿਨ੍ਹਾਂ ਵੱਲੋਂ ਇਹ ਚੋਣ ਕੀਤੀ ਜਾਵੇਗੀ। ਤੇ ਨਾਲ ਹੀ ਦੋਸਤੋ, ਜੇਕਰ ਇੱਕ ਚੀਜ਼ ਹੋਰ ਦੇਖੀਏ ਵੀ ਕਿ ਪੰਚਾਇਤੀ ਚੋਣਾਂ ਲਈ ਇਸ ਵਾਰ ਚੋਣ ਕਮਿਸ਼ਨ ਵੱਲੋਂ ਚੋਣ ਨਿਸ਼ਾਨ ਵੀ ਰਾਖਵੇਂ ਰੱਖੇ ਗਏ ਨੇ, ਕਿਉਂਕਿ ਇਹ ਚੋਣਾਂ ਜਿਹੜੀਆਂ ਨੇ ਇਸ ਵਾਰ ਕਿਸੇ ਰਾਜਨੀਤਿਕ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਹੋਣਗੀਆਂ। ਹਾਲਾਂਕਿ ਇਹ ਹੁੰਦੀਆਂ ਪਹਿਲਾਂ ਵੀ ਨਹੀਂ ਸੀਗੀਆਂ, ਪਰ ਉਸ 'ਚ ਪ੍ਰੋਵੀਜ਼ਨ ਸੀਗੀ ਵੀ ਕਿ ਜੇਕਰ ਕੋਈ ਵੀ ਉਮੀਦਵਾਰ ਚਾਹਵੇ ਤਾਂ ਉਹ ਆਪਣੀ ਪਾਰਟੀ ਦਾ ਚੋਣ ਨਿਸ਼ਾਨ ਦੀ ਵਰਤੋਂ ਕਰ ਸਕਦਾ। ਪਰ ਇਸ ਵਾਰ ਸੂਬਾ ਸਰਕਾਰ ਨੇ ਇੱਕ ਸੋਧ ਕਰਕੇ ਪੰਚਾਇਤੀ ਐਕਟ ਦੇ ਵਿੱਚ ਉਹ ਫੈਸਲਾ ਰੱਦ ਕਰ ਦਿੱਤਾ ਤੇ ਹੁਣ ਇਸ ਵਾਰ ਇਹ ਜਿਹੜੀਆਂ ਸਾਰੀਆਂ ਚੋਣਾਂ ਹੈ, ਪੰਚਾਇਤੀ ਚੋਣਾਂ, ਇਹ ਬਿਨਾਂ ਪਾਰਟੀ ਸਿੰਬਲ ਤੋਂ ਹੋਣਗੀਆਂ। ਤੇ ਚੋਣ ਕਮਿਸ਼ਨ ਨੇ ਸਰਪੰਚੀ ਦੀ ਚੋਣ ਲਈ 38 ਤੇ ਜਿਹੜਾ ਪੰਚਾਂ ਦੀ ਚੋਣ ਲਈ 70 ਚੋਣ ਨਿਸ਼ਾਨ ਜਿਹੜੇ ਨੇ ਉਹ ਰਾਖਵੇਂ ਰੱਖੇ ਨੇ, ਇਹਨਾਂ ਦੀ ਚੋਣ ਕੀਤੀ ਹੈ, ਇਹਨਾਂ ਦੇ ਵਿੱਚੋਂ ਹੀ ਚੋਣ ਨਿਸ਼ਾਨ ਅਲਾਟ ਕੀਤੇ ਜਾਣਗੇ। ਤੇ ਜਿਵੇਂ ਹੀ ਇਹ ਸਰਪੰਚੀ ਦੀ ਚੋਣਾਂ ਦਾ ਐਲਾਨ ਹੁੰਦਾ, ਸਾਰੀ ਰਾਜਨੀਤਿਕ ਪਾਰਟੀਆਂ ਤੇ ਜਿਹੜੇ ਵੀ ਸਰਪੰਚੀ ਦੀ ਚੋਣ ਲੜਨ ਦੇ ਚਾਹਵਾਨ ਲੋਕ ਹੁੰਦੇ ਨੇ, ਉਹਨਾਂ ਨੇ ਆਪੋ ਆਪਣੀ ਜਿਹੜਾ ਜੱਦੋ ਜਹਿਦ ਆ ਉਹ ਸ਼ੁਰੂ ਕਰ ਦਿੱਤੀ ਹੈ। ਤੇ ਨਾਲ ਹੀ ਪਰ ਦੂਜੇ ਪਾਸੇ ਜਿਹੜਾ ਚੋਣ ਕਮਿਸ਼ਨ ਨੇ ਵੀ ਸਖਤੀ ਜਿਹੜੀ ਹੈਗੀ ਰੱਖਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਉਹਨਾਂ ਨੇ ਵੀ ਸਰਪੰਚੀ ਤੇ ਪੰਚੀ ਦੀ ਚੋਣ 'ਚ ਵੀ ਇੱਕ ਖਰਚ ਸੀਮਾ ਤੈਅ ਕੀਤੀ ਹੈ, ਜੋ ਕਿ ਅੱਗੇ ਵੀ ਹੁੰਦੀ ਹੈ, ਪਰ ਇਸ ਵਾਰ ਕਿਤੇ ਨਾ ਕਿਤੇ ਉਸ 'ਚ ਵੀ ਵਾਧਾ ਕੀਤਾ ਗਿਆ। ਚੋਣ ਕਮਿਸ਼ਨ ਨੇ ਸਰਪੰਚੀ ਦੀ ਉਮੀਦਵਾਰਾਂ ਦੀ ਚੋਣ ਲਈ ਜਿਹੜਾ 40,000 ਰੁਪਏ ਹੱਦ ਤੈਅ ਕੀਤੀ ਹੈ ਕਿ 40,000 ਰੁਪਏ ਤੱਕ ਦਾ ਖਰਚ ਕੀਤਾ ਜਾ ਸਕਦਾ, ਤੇ ਪੰਚੀ ਦੀ ਚੋਣ ਲਈ 30,000 ਰੁਪਏ। ਜੇ ਇਸ ਤੋਂ ਪਹਿਲਾਂ ਦੇਖੀਏ ਤਾਂ ਇਹ ਪਿਛਲੀਆਂ 2018 ਦੀਆਂ ਸਰਪੰਚੀ ਚੋਣਾਂ 'ਚ ਸਰਪੰਚ ਦੀ ਹੱਦ 30,000 ਸੀ ਤੇ ਪੰਚ ਦੀ 20,000, ਉਹਨਾਂ ਦੋਵਾਂ 'ਚ 10-10 ਹਜ਼ਾਰ ਰੁਪਏ ਦਾ ਵਾਧਾ ਕੀਤਾ ਗਿਆ। ਉਸ ਤੋਂ ਜੇਕਰ ਹੋਰ ਪਿੱਛੇ ਨਜ਼ਰ ਮਾਰੀਏ ਤਾਂ 2013 ਦੀ ਗੱਲ ਕਰੀਏ, 2013 'ਚ ਸਰਪੰਚੀ ਦੀ ਚੋਣ ਲੜਨ ਦੀ ਖਰਚੇ ਦੀ ਹੱਦ 23,500 ਰੁਪਏ ਸੀਗੀ ਤੇ ਪੰਚੀ ਦੀ 16,000 ਰੁਪਏ ਰੱਖੀ ਹੋਈ ਸੀਗੀ। ਤੇ ਇਸ ਵਾਰ ਇਹ ਵਧਾ ਕੇ ਜਿਹੜਾ ਸਰਪੰਚੀ ਦੀ ਚੋਣ ਲਈ ਜਿਹੜਾ ਖਰਚੇ ਦੀ ਹੱਦ ਹੈ ਉਹ 40,000 ਕਰ ਦਿੱਤੀ ਹੈ ਤੇ ਪੰਚ ਲਈ 30,000 ਰੁਪਏ ਜਿਹੜਾ ਹੈਗਾ ਰੱਖੀ ਗਈ ਹੈ। ਤੇ ਹੁਣ ਦੇਖਣ ਵਾਲੀ ਗੱਲ ਹੋਵੇਗੀ ਵੀ ਕਿ ਪੰਜਾਬ ਦੇ 19,110 ਪੋਲਿੰਗ ਬੂਥਾਂ 'ਤੇ ਇਹ VOTING ਹੋਣੀ ਹੈ। ਚੋਣ ਕਮਿਸ਼ਨ ਕਿਵੇਂ ਕਰਾਉਂਦਾ ਹੈ? ਚੋਣ ਕਮਿਸ਼ਨ ਦਾ ਬਲਕਿ ਦਾਅਵਾ ਤਾਂ ਕਰ ਰਿਹਾ ਵੀ ਕਿ ਉਸਨੇ ਤਿਆਰੀਆਂ ਮੁਕੰਮਲ ਕਰ ਲਈਆਂ ਨੇ, ਪਰ ਹੁਣ ਇਹ ਤਾਂ VOTING ਵਾਲੇ ਦਿਨ ਹੀ ਪਤਾ ਲੱਗੇਗਾ ਕਿੰਨੀ ਕੁ ਤਿਆਰੀਆਂ ਚੋਣ ਕਮਿਸ਼ਨ ਨੇ ਕੀਤੀਆਂ ਨੇ। ਪਰ ਇਸ ਦੇ ਨਾਲ ਹੀ ਜੇਕਰ ਹੁਣ ਇਸ ਨੂੰ ਰਾਜਸੀ ਨਜ਼ਰੀਏ ਨਾਲ ਦੇਖੀਏ ਤਾਂ ਸਾਰੀ ਰਾਜਨੀਤਿਕ ਪਾਰਟੀਆਂ ਨੇ ਵੀ ਜਿਹੜਾ ਇਹਨਾਂ ਚੋਣਾਂ ਨੂੰ ਲੈ ਕੇ ਤਿਆਰੀਆਂ ਵਿੱਢ ਦਿੱਤੀਆਂ ਨੇ। ਭਾਵੇਂ ਕਿ ਉਹਨਾਂ ਨੂੰ ਇੱਕ ਗੱਲ ਦਾ ਪਤਾ ਹੈ ਵੀ ਕਿ ਇਸ ਵਾਰ ਇਹ ਚੋਣਾਂ ਜਿਹੜੀਆਂ ਨੇ ਪਾਰਟੀ ਸਿੰਬਲ ਤੇ ਨਹੀਂ ਹੋਣਗੀਆਂ, ਪਰ ਉਸ ਦੇ ਬਾਵਜੂਦ ਵੀ ਰਾਜਸੀ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ 'ਚ ਉਤਾਰਨ ਦੀ ਤਿਆਰੀ ਕਰ ਲਈ ਹੈ। ਸੂਚੀਆਂ ਲਗਾਤਾਰ ਤਿਆਰੀਆਂ ਹੋ ਰਹੀਆਂ, ਕਿਹਨੂੰ ਕਿਹਨੂੰ ਚੋਣ ਮੈਦਾਨ 'ਚ ਉਤਾਰਨਾ ਜਾਂ ਕਿਹੜੇ ਉਮੀਦਵਾਰ ਨੂੰ ਥਾਪੀ ਦੇਣੀ ਹੈ ਰਾਜਨੀਤਿਕ ਪਾਰਟੀਆਂ ਨੇ, ਉਹ ਸਾਰੀਆਂ ਪਾਰਟੀਆਂ ਲੱਗੀਆਂ ਹੋਈਆਂ ਨੇ। ਤੇ ਦੋਸਤੋ, ਜੇ ਦੇਖੀਏ ਤਾਂ ਇਹ ਜਿੱਥੇ ਕਹਿ ਦਈਏ ਕਿ ਲੋਕਤੰਤਰ ਦੀ ਮਜ਼ਬੂਤੀ ਲਈ ਇੱਕ ਨੀਂਹ ਸਾਬਤ ਹੁੰਦੀ ਹੈ ਇਹੋ ਜਿਹੀਆਂ ਚੋਣਾਂ, ਉੱਥੇ ਹੀ ਰਾਜਸੀ ਪਾਰਟੀਆਂ ਨੂੰ ਸ਼ੀਸ਼ਾ ਦਿਖਾਉਣ ਦਾ ਕੰਮ ਕਰਦੀਆਂ, ਕਿਉਂਕਿ ਰਾਜਸੀ ਪਾਰਟੀਆਂ ਦੀ ਕਿੰਨੀ ਕੁ ਲੋਕਾਂ 'ਚ ਪਹੁੰਚ ਹੈ, ਲੋਕ ਰਾਜਸੀ ਪਾਰਟੀਆਂ 'ਤੇ ਕਿੰਨਾ ਕੁ ਭਰੋਸਾ ਕਰਦੇ ਨੇ, ਉਹ ਇਹੋ ਜਿਹੀਆਂ ਚੋਣਾਂ ਤੋਂ ਹੀ ਪਤਾ ਲੱਗਦਾ ਹੈ। ਤੇ ਇਹ ਚੋਣਾਂ ਸੱਤਾਧਾਰੀ ਧਿਰ ਲਈ ਇੱਕ ਬਹੁਤ ਵੱਡਾ ਕਹਿ ਦਈਏ ਵਕਾਰ ਦਾ ਸਵਾਲ ਹੈ, ਜਦੋਂ ਕਿ ਵਕਾਰ ਦਾ ਸਵਾਲ ਤਾਂ ਸਾਰਿਆਂ ਲਈ ਹੈ, ਪਰ ਸੱਤਾਧਾਰੀ ਧਿਰ ਲਈ ਮੌਜੂਦਾ ਸਮੇਂ ਜ਼ਿਆਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਬਣੀ ਹੈ 2022 'ਚ, ਤਾਂ ਪੰਜਾਬ ਦੇ ਲੋਕਾਂ ਨੇ 117 ਸੀਟਾਂ ਦੇ ਵਿੱਚੋਂ 92 ਸੀਟਾਂ ਦਾ ਇੱਕ ਮੈਂਡੇਟ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦਿੱਤਾ, ਉਸ 'ਤੇ ਭਰੋਸਾ ਜਤਾਇਆ ਤੇ ਉਸ ਭਰੋਸੇ ਨੂੰ ਬਰਕਰਾਰ ਰੱਖਣਾ ਵੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ, ਇੱਕ ਰਾਜਨੀਤਿਕ ਪਾਰਟੀ ਦੀ ਜ਼ਿੰਮੇਵਾਰੀ ਬਣਦੀ ਹੈ। ਪਰ ਜੇ ਪਿਛਲੀਆਂ ਚੋਣਾਂ 'ਤੇ ਨਜ਼ਰ ਮਾਰਦੇ ਹਾਂ ਤਾਂ ਕਿਤੇ ਨਾ ਕਿਤੇ ਸਾਨੂੰ ਲੱਗਦਾ ਵੀ ਕਿ ਲੋਕਾਂ 'ਚ ਇੱਕ ਨਮੋਸ਼ੀ ਜਿਹੜੀ ਹੈਗੀ ਸਰਕਾਰ ਤੋਂ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ 22 ਦੀ ਵਿਧਾਨ ਸਭਾ ਚੋਣਾਂ ਤੋਂ ਤੁਰੰਤ ਬਾਅਦ ਸੰਗਰੂਰ ਦੀ ਜਿਮਨੀ ਚੋਣ ਹੋਈ, ਉਹ ਸਰਕਾਰ ਹਾਰ ਜਾਂਦੀ ਹੈ। ਫਿਰ ਉਸ ਤੋਂ ਬਾਅਦ ਜਲੰਧਰ ਦੀ ਜਿਮਨੀ ਚੋਣ ਹੁੰਦੀ ਹੈ, ਉਹ ਵੀ ਸਰਕਾਰ ਲੋਕ ਸਭਾ ਦੀ, ਉਹ ਵੀ ਸਰਕਾਰ ਹਾਰ ਜਾਂਦੀ ਹੈ। ਤੇ ਜਦੋਂ ਫਿਰ ਲੋਕ ਸਭਾ ਚੋਣਾਂ ਹੁੰਦੀਆਂ ਨੇ ਤੇ ਲੋਕ ਸਭਾ ਚੋਣਾਂ 'ਚ ਵੀ ਸਰਕਾਰ ਦੇ ਪੱਲੇ 13 ਦੇ ਵਿੱਚੋਂ 3 ਸੀਟਾਂ ਹੀ ਪੈਂਦੀਆਂ ਨੇ। ਤਾਂ ਕਿਤੇ ਨਾ ਕਿਤੇ ਇਹੋ ਜਿਹੇ ਸਾਰੇ ਹਾਲਾਤ ਦੇ ਵਿੱਚ ਸਰਕਾਰ ਲਈ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ, ਕਿਉਂਕਿ ਉਹ ਕਿਤੇ ਨਾ ਕਿਤੇ ਲੋਕਾਂ 'ਚ ਆਪਣਾ ਭਰੋਸਾ ਗਵਾ ਰਹੇ ਨੇ। ਇਸੇ ਕਰਕੇ ਜਿਹੜੀ ਸਰਕਾਰ ਵਿਧਾਨ ਸਭਾ ਚੋਣਾਂ 'ਚ 92 ਸੀਟਾਂ ਜਿੱਤ ਕੇ ਗਈ ਸੀ, ਉਹ ਲੋਕ ਸਭਾ ਚੋਣਾਂ 'ਚ ਸਿਰਫ 32 ਸੀਟਾਂ ਦੇ ਜਿੱਤ ਹਾਸਲ ਕਰ ਸਕੀ ਸੀ, ਬਾਕੀ ਤੇ ਆਮ ਆਦਮੀ ਪਾਰਟੀ ਪਿੱਛੇ ਰਹੀ ਹੈ। ਤਾਂ ਇਸ ਕਰਕੇ ਆਮ ਆਦਮੀ ਪਾਰਟੀ ਲਈ ਇੱਕ ਵਕਾਰ ਦਾ ਸਵਾਲ ਹੈ। ਤੇ ਦੂਜੇ ਪਾਸੇ ਚਾਹੇ ਗੱਲ ਕਾਂਗਰਸ ਦੀ ਕਰ ਲਈਏ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਕਰ ਲਈਏ, ਉਹ ਵੀ ਕਿਤੇ ਨਾ ਕਿਤੇ ਪੂਰੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ, ਕਿਉਂਕਿ ਪਿੰਡਾਂ ਤੋਂ ਹੀ ਜਿਹੜਾ ਹੈਗਾ ਰਾਜਨੀਤਿਕ ਪਾਰਟੀਆਂ ਦੀ ਵੀ ਨੀਂਹ ਮਜ਼ਬੂਤ ਹੋਣੀ ਸ਼ੁਰੂ ਹੁੰਦੀ ਹੈ, ਕਿਉਂਕਿ ਸਾਡਾ ਵੱਡਾ ਖੇਤਰ ਜਿਹੜਾ ਉਹ ਦਿਹਾਤੀ ਖੇਤਰ ਹੈ। ਇਸ ਕਰਕੇ ਜਿਹੜਾ ਉਸ ਤੋਂ ਪਤਾ ਲੱਗਦਾ ਵੀ ਜਿਹੜਾ ਰਾਜਨੀਤਿਕ ਪਾਰਟੀਆਂ ਕਿੰਨੀਆਂ ਕੁ ਜਿਹੜਾ ਨੇ ਉਹ ਲੱਗੀਆਂ ਹੋਈਆਂ ਨੇ, ਕਿਉਂਕਿ ਸਾਡੇ ਜੇਕਰ ਵੋਟ ਬੈਂਕ ਤੇ ਵੀ ਨਜ਼ਰ ਮਾਰੀਏ ਤਾਂ ਕੁੱਲ ਵੋਟ ਬੈਂਕ ਦਾ ਵੀ ਜਿਹੜਾ ਹੈਗਾ ਜ਼ਿਆਦਾ ਹਿੱਸਾ ਸਾਡੇ ਦਿਹਾਤੀ ਖੇਤਰ ਦਾ, ਕਿਉਂਕਿ ਲੋਕ ਸਭਾ ਚੋਣਾਂ ਦੇ ਜਿਹੜੀਆਂ ਹਾਲ ਹੀ 'ਚ ਹੋ ਕੇ ਹਟੀਆਂ, ਉਸ 'ਚ ਸੂਬੇ ਦੇ 2 ਕਰੋੜ 12 ਲੱਖ ਦੇ ਕਰੀਬ ਵੋਟਰਾਂ ਨੇ ਆਪਣੀ ਵੋਟ ਦੀ ਵਰਤੋਂ ਕੀਤੀ ਸੀ, ਜਿਹੜੇ ਟੋਟਲ ਵੋਟਰ ਸੀਗੇ। ਤੇ ਹੁਣ ਜਿਹੜਾ ਇਹ ਪੰਚਾਇਤੀ ਚੋਣਾਂ ਲਈ ਵੋਟਰ ਲਿਸਟ ਆਈ ਹੈ, ਇਸ 'ਚ 1 ਕਰੋੜ 33 ਲੱਖ ਵੋਟਰ ਨੇ। ਤਾਂ ਇਸ ਤੋਂ ਪਤਾ ਲੱਗਦਾ ਹੈ ਵੀ ਕਿ ਅੱਧ ਤੋਂ ਜ਼ਿਆਦਾ ਹਿੱਸਾ ਅਸੀਂ ਕਹਿ ਸਕਦੇ ਹਾਂ ਵੀ ਕਿ ਸਾਡੇ ਦੇਸ਼ 'ਚ ਪੰਚਾਇਤਾਂ ਦੇ ਅਧੀਨ ਆਉਂਦਾ, ਅਤੇ ਇਹ ਪੰਚਾਇਤਾਂ ਹੀ ਜਿਹੜੀਆਂ ਰਾਜਨੀਤੀ ਨੂੰ ਵੀ ਜਾਂ ਰਾਜਨੀਤਿਕ ਪਾਰਟੀਆਂ ਨੂੰ ਵੀ ਮਜ਼ਬੂਤ ਕਰਨ 'ਚ ਸਾਬਤ ਹੁੰਦੀਆਂ ਨੇ। ਅਤੇ ਕਾਂਗਰਸ ਵੀ ਲੱਗੀ ਹੋਈ ਹੈ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਜੋ ਕਿ ਸ਼ੁਰੂ ਹੀ ਪਿੰਡਾਂ ਦੇ ਵਿੱਚੋਂ ਹੁੰਦਾ ਸੀਗਾ, ਪਿੰਡਾਂ ਦੇ ਵਿੱਚ ਅਕਾਲੀ ਦਲ ਦੀ ਇੱਕ ਮਜ਼ਬੂਤ ਪਕੜ ਮੰਨੀ ਜਾਂਦੀ ਸੀ ਅਤੇ ਪਿਛਲੇ ਸਮੇਂ 'ਚ ਅਕਾਲੀ ਦਲ ਤੋਂ ਲੋਕਾਂ ਬਿਲਕੁਲ ਨਾਰਾਜ਼ ਦਿਖ ਰਹੇ ਸੀਗੇ, ਇਸੇ ਕਰਕੇ ਅਕਾਲੀ ਦਲ ਨੂੰ ਇੰਨੀ ਵੱਡੀ ਹਾਰ ਦਾ ਸਾਹਮਣਾ ਦੇਖਣਾ ਪਿਆ। ਪਰ ਹੁਣ ਦੇਖੀਏ ਤਾਂ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਲੱਗ ਰਿਹਾ ਵੀ ਕਿ ਉਹ ਪੰਚਾਇਤੀ ਚੋਣਾਂ ਰਾਹੀਂ ਸਰਵਾਈਵ ਕਰ ਸਕਦਾ ਦੁਬਾਰਾ, ਉਹ ਬੜੀ ਮਜ਼ਬੂਤੀ ਨਾਲ ਚੋਣ ਲੜਨ ਦੀ ਤਿਆਰੀ ਕਰ ਰਿਹਾ। ਅਤੇ ਨਾਲ ਹੀ ਜੇ ਗੱਲ ਭਾਰਤੀ ਜਨਤਾ ਪਾਰਟੀ ਦੀ ਕਰ ਲਈਏ ਤਾਂ ਉਹ ਵੀ ਪੂਰੇ ਜ਼ੋਰ ਸ਼ੋਰ ਨਾਲ ਲੱਗੀ ਹੋਈ ਹੈ, ਕਿਉਂਕਿ ਉਸ ਨੂੰ ਲੱਗਦਾ ਵੀ ਕਿ ਜਿਹੜੀ ਪਾਰਟੀ ਅੱਜ ਤੱਕ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੋਢਿਆਂ 'ਤੇ ਚੜ੍ਹ ਕੇ ਚੋਣ ਲੜਦੀ ਰਹੀ ਹੈ, ਉਹ ਲੋਕ ਸਭਾ ਚੋਣਾਂ 'ਚ, ਉਸ ਤੋਂ ਪਹਿਲਾਂ ਵਿਧਾਨ ਸਭਾ ਚੋਣਾਂ ਵੀ ਆਪਣੇ ਦਮ 'ਤੇ ਲੜੀ ਅਤੇ ਲੋਕ ਸਭਾ ਚੋਣਾਂ ਵੀ ਲੜੀ, ਤਾਂ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀ ਵੋਟ ਸ਼ੇਅਰ ਦੇ ਵਿੱਚ ਵਾਧਾ ਜ਼ਰੂਰ ਹੋਇਆ ਸੀਗਾ। ਅਤੇ ਇਸੇ ਕਰਕੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਵੀ ਕਿ ਪੰਚਾਇਤੀ ਚੋਣਾਂ ਜੇਕਰ ਉਹ ਲੜਦੇ ਨੇ ਤਾਂ ਉਹਨਾਂ ਦਾ ਵੋਟ ਸ਼ੇਅਰ ਹੋਰ ਵੱਧ ਸਕਦਾ ਜਾਂ ਉਹਨਾਂ ਦੀ ਨੀਂਹ ਪਾਰਟੀ ਦੀ ਉਹ ਪੰਜਾਬ ਦੇ ਪਿੰਡਾਂ ਦੇ ਵਿੱਚ ਵੀ ਮਜ਼ਬੂਤ ਹੋ ਸਕਦੀ ਹੈ। ਤਾਂ ਦੇਖਣ ਵਾਲੀ ਗੱਲ ਹੋਵੇਗੀ ਕਿੰਨਾ ਕੁ ਜਿਹੜਾ ਹੈਗਾ ਹੁੰਦਾ। ਪਰ ਰਾਜਨੀਤਿਕ ਪਾਰਟੀਆਂ ਨੇ ਜੋੜ ਤੋੜ ਸ਼ੁਰੂ ਕਰ ਲਈ ਹੈ, ਇਸ ਦਾ ਨਤੀਜਾ ਤਾਂ ਹੁਣ 15 ਅਕਤੂਬਰ ਨੂੰ ਹੀ ਸਭ ਦੇ ਸਾਹਮਣੇ ਹੋਵੇਗਾ। ਪਰ ਦੋਸਤੋ, ਇਸ ਦੇ ਨਾਲ ਹੀ ਜਿੱਥੇ ਪੰਜਾਬ ਦਾ ਚੋਣ ਕਮਿਸ਼ਨ ਪੰਚਾਇਤੀ ਚੋਣਾਂ ਨੂੰ ਲੈ ਕੇ ਦਾਅਵਾ ਹੀ ਕਰ ਰਿਹਾ ਹੈ ਵੀ ਕਿ ਅਸੀਂ ਤਿਆਰੀਆਂ ਮੁਕੰਮਲ ਕਰ ਲਈਆਂ ਨੇ, ਸਾਡੇ ਵੱਲੋਂ ਕੋਈ ਢਿੱਲ ਨਹੀਂ ਰੱਖੀ ਜਾ ਰਹੀ, ਪਰ ਹਲੇ ਵੀ ਪੰਜਾਬ 'ਚ ਇੱਕ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡਾ ਇੱਕ ਸਵਾਲ ਖੜ੍ਹਾ ਹੋਇਆ ਹੋਇਆ, ਲੋਕ ਸ਼ਸ਼ੋਪੰਜ ਪਏ ਹੋਏ ਨੇ। ਜੇ ਉਹ ਗੱਲ ਕਰੀਏ ਉਹ ਹੈ ਕਿਹੜੇ ਪਿੰਡ ਰਾਖਵੇਂ ਨੇ, ਕਿਉਂਕਿ ਹਲੇ ਤੱਕ ਨਾ ਤਾਂ ਡਿਪਟੀ ਕਮਿਸ਼ਨਰ ਇਹ ਰਿਪੋਰਟ ਤਿਆਰ ਕਰ ਸਕੇ ਨੇ ਅਤੇ ਨਾ ਹੀ ਚੋਣ ਕਮਿਸ਼ਨ ਇਹ ਇਸ ਗੱਲ 'ਤੇ ਮੋਹਰ ਲਾ ਸਕਿਆ ਵੀ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਪਿੰਡਾਂ ਨੂੰ ਰਾਖਵਾਂ ਕਰਨ ਦੇ ਅਧੀਨ ਰੱਖਿਆ ਗਿਆ, ਕਿਹੜੇ ਪਿੰਡਾਂ ਨੂੰ ਰਿਜ਼ਰਵ ਕੀਤਾ ਗਿਆ। ਇਸ ਨੂੰ ਲੈ ਕੇ ਜਿਹੜਾ ਪੰਜਾਬ ਦੇ ਵੱਡੀ ਗਿਣਤੀ 'ਚ ਲੋਕ, ਪੰਜਾਬ ਦੇ ਪਿੰਡ ਜਿਹੜੇ ਨੇ ਉਹ ਇੱਕ ਸ਼ਸ਼ੋਪੰਜ ਦੇ ਵਿੱਚ ਪਏ ਹੋਏ ਨੇ। ਇਸ ਲਈ ਚਾਹੀਦਾ ਚੋਣ ਕਮਿਸ਼ਨ ਨੂੰ ਇਹ ਵੀ ਹੈ, ਜਿੱਥੇ ਉਹ ਸਾਰੀ ਤਿਆਰੀਆਂ ਮੁਕੰਮਲ ਕਰਨ ਦਾ ਦਾਅਵਾ ਕਰ ਰਹੇ ਨੇ, ਉੱਥੇ ਹੀ ਇੱਕ ਤਾਂ ਰਾਖਵੀਂਕਰਨ ਦੀ ਜਾਂ ਰਿਜ਼ਰਵ ਪਿੰਡਾਂ ਦੀ ਸੂਚੀ ਛੇਤੀ ਤੋਂ ਛੇਤੀ ਜਾਰੀ ਕੀਤੀ ਜਾਵੇ ਅਤੇ ਦੂਜੇ ਪਾਸੇ ਗੱਲ ਹੁਣ ਪੰਚਾਇਤਾਂ ਦੀ ਵੀ ਕਰਨੀ ਬਣਦੀ ਹੈ, ਲੋਕਾਂ ਦੀ ਵੀ ਕਰਨੀ ਬਣਦੀ ਹੈ।
ਕਿਉਂਕਿ ਅਕਸਰ ਅਸੀਂ ਇੱਕ ਗੱਲ ਹੋਰ ਦੇਖਦੇ ਸੀ ਪੰਚਾਇਤੀ ਚੋਣਾਂ 'ਚ ਵੀ ਲੋਕਾਂ ਦੇ ਇੱਕ ਜੇ ਕਹਿ ਦਈਏ ਧੜੇਬੰਦੀ ਕਰਕੇ ਉੱਥੇ ਆਪਸੀ ਟਕਰਾਅ ਬਹੁਤ ਦੇਖਣ ਨੂੰ ਮਿਲਦਾ ਸੀਗਾ। ਪਰ ਸੂਬਾ ਸਰਕਾਰਾਂ ਪਿਛਲੇ ਲੰਬੇ ਸਮੇਂ ਤੋਂ ਐਲਾਨ ਕਰਦੀਆਂ ਆਈਆਂ ਨੇ ਵੀ ਜਿਹੜੀ ਵੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਜਾਵੇਗੀ, ਉਸ ਨੂੰ ਸਰਕਾਰ 5 ਲੱਖ ਰੁਪਏ ਦੀ ਇਨਾਮੀ ਰਾਸ਼ੀ ਦੇਵੇਗੀ। ਪਰ ਹਾਲਾਂਕਿ ਅੱਜ ਤੱਕ ਇਨਾਮੀ ਰਾਸ਼ੀ ਤਾਂ ਕਿਸੇ ਵੀ ਸਰਕਾਰ ਨੇ ਨਹੀਂ ਦਿੱਤੀ, ਇਹ ਸਾਰੇ ਦਾਅਵੇ ਹੀ ਰਹਿ ਜਾਂਦੇ ਨੇ। ਪਰ ਇੱਕ ਚੀਜ਼ ਤਾਂ ਵੱਡੀ ਜ਼ਰੂਰ ਮੰਨਣ ਵਾਲੀ ਹੈ ਵੀ ਕਿ ਪੰਚਾਇਤੀ ਚੋਣਾਂ 'ਚ ਧੜੇਬੰਦੀ ਬਹੁਤ ਵੱਡੇ ਪੱਧਰ 'ਤੇ ਚੱਲਦੀ ਹੈ। ਲੋਕਾਂ 'ਚ ਵਿਵਾਦ, ਟਕਰਾਅ, ਲੜਾਈ ਝਗੜੇ ਅਸੀਂ ਅਕਸਰ ਦੇਖਦੇ ਹਾਂ ਵੀ ਕਿ ਇਹਨਾਂ ਚੋਣਾਂ 'ਚ ਸਾਨੂੰ ਦੇਖਣ ਨੂੰ ਮਿਲਦੇ ਨੇ, ਜਦੋਂ ਕਿ ਚਾਹੀਦਾ ਤਾਂ ਇਹੀ ਹੈ ਵੀ ਕਿ ਜਦੋਂ ਸਾਰੇ ਇਕੱਠੇ ਆਪਸੀ ਭਾਈਚਾਰਕ ਸਾਂਝ ਨਾਲ ਕੋਈ ਫੈਸਲਾ ਲੈਣਗੇ, ਕੋਈ ਚੋਣ ਕਰਨਗੇ, ਤਾਂ ਉਸ ਨਾਲ ਪਿੰਡ ਦਾ ਜਾਂ ਇਲਾਕੇ ਦਾ ਵਿਕਾਸ ਜ਼ਿਆਦਾ ਕੀਤਾ ਜਾ ਸਕਦਾ। ਇਸ ਲਈ ਚਾਹੀਦਾ ਤਾਂ ਇਹੀ ਹੈ ਪਿੰਡਾਂ ਨੂੰ ਵੀ ਕਿ ਉਹ ਬਜਾਏ ਆਪਸ 'ਚ ਲੜਾਈ ਝਗੜੇ ਕਰਕੇ ਇੱਕ ਟਕਰਾਅ ਜਾਂ ਇੱਕ ਵਿਵਾਦ ਖੜ੍ਹਾ ਕਰਨ ਦੀ ਥਾਂ 'ਤੇ ਉਹ ਆਪਸੀ ਬੈਠ ਕੇ ਤਾਲਮੇਲ ਸਹਿਮਤੀ ਦੇ ਨਾਲ ਪੰਚਾਇਤਾਂ ਦੀ ਚੋਣ ਕਰ ਸਕਦੀ ਹੈ। ਪਰ ਦੇਖਣਾ ਹੋਵੇਗਾ ਵੀ ਕਿ ਪੰਚਾਇਤਾਂ ਦੇ ਪਿੰਡਾਂ ਦੇ ਵਿੱਚ ਕੀ ਹੁੰਦਾ ਜਾਂ ਕਿੰਨੇ ਕੁ ਪਿੰਡਾਂ 'ਚ ਪੰਜਾਬ 'ਚ ਸਰਬਸੰਮਤੀ ਨਾਲ ਚੋਣ ਹੁੰਦੀ ਹੈ। ਇੱਕ ਤਾਂ ਇਹ ਦੇਖਣ ਵਾਲੀ ਗੱਲ ਹੋਵੇਗੀ ਤੇ ਦੂਜੇ ਪਾਸੇ ਨਾਲ ਹੀ ਜੇ ਗੱਲ ਕਰੀਏ ਤਾਂ ਕਿਸਾਨ ਜਥੇਬੰਦੀ ਨੇ ਵੀ ਇਹ ਐਲਾਨ ਕੀਤਾ ਪਿਛਲੇ ਦਿਨੀਂ ਵੀ ਪੰਜਾਬ ਦੇ ਵਿੱਚ ਜਿਹੜੀ ਵੀ ਪੰਚਾਇਤਾਂ ਦੀ ਸਰਬਸੰਮਤੀ ਨਾਲ ਚੋਣ ਹੋਵੇਗੀ, ਉਹ ਕਿਸਾਨ ਜਥੇਬੰਦੀਆਂ ਉਸ ਨੂੰ ਸਨਮਾਨਿਤ ਕਰਨਗੀਆਂ। ਤੇ ਕਿਸਾਨ ਜਥੇਬੰਦੀਆਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਵੀ ਪੰਜਾਬ ਦੇ ਵਿੱਚ ਬਜਾਏ ਚੋਣਾਂ ਦੇ ਚੱਕਰ 'ਚ ਪੈਣ ਦੀ ਥਾਂ 'ਤੇ ਪੰਚਾਇਤਾਂ ਦੀ ਸਰਬਸੰਮਤੀ ਨਾਲ ਚੋਣ ਕੀਤੀ ਜਾਵੇ, ਤਾਂ ਜੋ ਪਿੰਡ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਇੱਕ ਆਪਸੀ ਭਾਈਚਾਰਕ ਸਾਂਝ ਦਾ ਮਾਹੌਲ ਬਣਿਆ ਰਹੇ ਤੇ ਪਿੰਡ ਦਾ ਵਿਕਾਸ ਹੋ ਸਕੇ ਤੇ ਆਪਸੀ ਭਾਈਚਾਰੇ ਦੇ ਵਿੱਚ ਵੀ ਕੋਈ ਖਟਾਸ ਖੜ੍ਹੀ ਨਾ ਹੋਵੇ, ਖਟਾਸ ਪੈਦਾ ਨਾ ਹੋਵੇ। ਤਾਂ ਇਹੋ ਜਿਹੀ ਅਪੀਲ ਕਿਸਾਨ ਜਥੇਬੰਦੀ ਵੱਲੋਂ ਵੀ ਕੀਤੀ ਗਈ ਹੈ। ਪਰ ਹੁਣ ਦੇਖਣਾ ਤਾਂ ਇਹ ਹੋਵੇਗਾ ਵੀ ਕਿ ਅੱਜ 26 ਸਤੰਬਰ ਦਾ ਦਿਨ ਹੈ, ਜੇ ਦੇਖੀਏ ਤਾਂ ਅੱਜ ਤੋਂ ਸਹੀ 20 ਦਿਨ ਵੀ ਨਹੀਂ ਰਹੇ, 19 ਦਿਨ, 19ਵੇਂ ਦਿਨ ਚੋਣ ਹੈ, ਵੀ ਕਿ ਦਿਨ ਬਹੁਤ ਥੋੜ੍ਹੇ ਰਹਿ ਗਏ ਨੇ। ਤਾਂ ਕੀ ਚੋਣਾਂ ਦੇ ਨਤੀਜੇ ਆਉਂਦੇ ਨੇ, ਕੀ ਰਹਿੰਦਾ, ਇਹ ਸਭ ਕੁਝ 15 ਅਕਤੂਬਰ ਨੂੰ ਸ਼ਾਮੀ ਪਤਾ ਲੱਗੇਗਾ। ਪਰ Punjabi Tribune ਉਦੋਂ ਤੱਕ ਇਹੋ ਜਿਹੇ ਸਾਰੇ ਹੀ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।